ਉਹਨੇ ਲੋਕ ਤੇ ਦਿੰਪੀ ਤੇ ਲੋਕੀ ਜਾ ਰਹੇ ਆ ਦਿੰਪੀ ਚ ਲਾਉਂਦੀ ਕੋਈ ਰਾਇ ਨਹੀਂ ਸੀ ਜੀ ਇਹਨਾਂ ਨੇ ਤੇ ਰਾਇ ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ ਮੈਨੂੰ ਪਿਆਰ ਕਰਨ ਆਲੇ ਆਏ ਸੀ ਮੈਨੂੰ ਚਾਹਣ ਆਲੇ ਆਏ ਸੀ ਇਹਨਾਂ ਸਾਰਿਆਂ ਤੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਹ ਮੇਰੇ ਨਾਲ ਚੱਲਾਂਗੇ ਫਿਰ ਇਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ ਕਿ ਦੇਖੋ ਜੀ 2 2.5 ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱਨੀ ਚਲੀਏ ਜਿਹੜੇ ਕੋਈ ਆਪਣੇ ਕੰਮ ਕਰ ਰਹੇ ਨੇ ਆ ਅਗਰ ਸੀਐਮ ਸਾਹਿਬ ਆ ਕੇ ਆਪ ਨੂੰ ਪ੍ਰੋਮਿਸ ਕਰਦੇ ਆ ਆਪਾਂ ਸਰਕਾਰ ਦਾ ਸਮਰਥਨ ਦੇਈਏ ਤੇ ਸਾਡਾ ਵੀ ਬੇੜਾ ਪਾਰ ਹੋ ਜੂ ਸ਼ਹਿਰ ਵਾਲੇ ਦੀ ਇਹ ਚਾਬੀ ਸਾਡਾ ਸਾਰਾ ਨਰਕ ਨਿਕਲ ਜੂ ਤੇ ਮੈਂ ਇਹਨਾਂ ਦੇ ਨਾਲ ਬੱਜਾਂ ਮੈਂ ਮੇਰੀ ਆਪ ਦੀ ਕੋਈ ਇੱਛਾ ਨਹੀਂ ਨਾ ਮੈਂ ਕੁਝ ਲੈਣਾ ਨਾ ਇਹ ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ ਅੱਜ ਤੋਂ ਬਾਅਦ ਮੈਨੂੰ ਹੁਣ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜਰੂਰ ਸਭ ਤੋਂ ਪਹਿਲਾਂ ਤੁਹਾਨੂੰ ਵੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣੇ ਦੇ ਇਨ ਜੁਆਇਨਿੰਗ ਕਰ ਰਹੇ ਹਾਂ ਜੇ ਜੁਆਇਨਿੰਗ ਕਰਦੇ ਹੋ ਤਾਂ ਇਲੈਕਸ਼ਨ ਲੜਿਆ ਜਾਏਗਾ ਬਿਲਕੁਲ ਫਿਰ ਤਾਂ ਲੜਾਂਗੇ ਜੀ ਇਲੈਕਸ਼ਨ ਇਸੇ ਸ਼ਰਤ ਦਾ ਹੀ ਇਲੈਕਸ਼ਨ ਲੜਾਂਗੇ ਜੀ ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ ਜੀ ਪਾਰਟੀ ਨਾਲ ਕਦੇ رابطہ ਕਰਨ ਦਾ ਨਹੀਂ ਨਹੀਂ ਹਜੇ ਤੱਕ ਨਹੀਂ ਹੋਈ ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ ਉਹ ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਦੇ ਆ ਮੈਂ ਉਹਨਾਂ ਨੂੰ ਇਹੀ ਕੱਲ ਦਾ ਜਵਾਬ ਦੇਈ ਜਨਾ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ ਮੈਂ ਜਿਨ੍ਹਾਂ ਨੂੰ ਪਿਆਰ ਕਰਦਾ ਜਿਹੜੇ ਮੈਨੂੰ ਪਿਆਰ ਕਰਦੇ ਸੰਗਤ ਮੰਨਦੀ ਹੈ ਹਾਂਜੀ ਸੰਗਤ ਮੰਨਦੀ ਤੁਹਾਡਾ ਦਿਲ ਮੰਨਦਾ ਆਵਾਜ਼ ਦੀ ਪਾਰਟੀ ਜਾਂ ਐਕਚੁਅਲੀ ਮੇਰਾ ਦਿਲ ਤਾਂ ਹੈ ਹੀ ਨਹੀਂ ਜੀ ਮੇਰਾ ਦਿਲ ਤਾਂ ਇਹਨਾਂ ਦੀ ਧੜਕਦਾ ਜਿਨ੍ਹਾਂ ਨੇ ਮੈਨੂੰ ਬਣਾਉਣਾ ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ ਮੈਂ ਤਾਂ ਇਹਨਾਂ ਵਾਸਤੇ ਲੜ ਰਿਹਾ ਅੱਜਕੱਲ੍ਹ ਖਲਾਣ ਹੋਣ ਦੀ ਸੁਭਾਅ ਹੈ ਤੁਸਰ ਇਹ ਹੁਣ ਉਹ ਉਹਨਾਂ ਦੇ ਡਿਪੈਂਡ ਕਰਦਾ ਜੀ ਤੁਸੀਂ ਉਹਨਾਂ ਤੋਂ ਆਪ ਪੁੱਛ ਕੇ ਦੱਸ ਦਿਓ ਮੈਨੂੰ ਡੇਟ ਦੇ ਦਿਓ ਨਹੀਂ ਮੈਂ ਤਿਆਰ ਹਾਂ ਜੀ ਹੁਣ ਦੇਖੋ ਜੀ ਮੈਂ ਸਾਰੇ ਇਹਨਾਂ ਪਿਆਰਿਆਂ ਦਾ ਬੱਜਾ ਵਿਆਂ ਇੰਨਾ ਇੰਨਾ ਕੁ ਫੇਵਰ ਮੇਰਾ ਤੁਸੀਂ ਕਰਦੇ ਹੋ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ ਦਿਓ ਤੇ ਜਿੱਦੇ ਮਰਜ਼ੀ ਆ ਕੇ ਸਾਨੂੰ ਉਰਲਾ ਲੈਣ ਹਾਂਜੀ ਜਿਵੇਂ ਕੱਲ ਕੱਲ ਦੇ ਫੋਨ ਆ ਰਹੇ ਆ ਬਾਰ ਬਾਰ ਜੇਕਰ ਕੱਲ੍ਹ ਦੁਬਾਰਾ ਅਪਰੋਚ ਕਰਦਾ ਜਾਂਦਾ ਦੁਬਾਰਾ ਕੋਈ ਫੈਸਲਾ ਲਿਆ ਜਾਂਦਾ ਨਹੀਂ ਜੀ ਹੁਣ ਨਹੀਂ ਲੈਂਦਾ ਹੁਣ ਇੱਕ ਵਾਰੀ ਆਲਵਿਦਾ ਕਹਿ ਗਈ ਜੀ ਫਿਰ ਉਹ ਗੱਲ ਫਿਰ ਉਹ ਰਚਕ ਬੰਦੀ ਨਹੀਂ ਜੀ ਫਿਰ ਉਹ ਗੱਲ ਬਣਦੀ ਨਹੀਂ ਜੀ ਹਾਂਜੀ ਹਾਂਜੀ جي جو